ਹਾਂ ਪਰਮਜੀਤ ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਕਰਨਾ ਕੀ ਆ? ਸਲਗਮ ਡਈ ਪੁੱਟਣ ਅੱਜ ਆਪਣੇ।
ਤੇ ਮੈਂ ਘਰ ਵੇਖਣ ਡਿਆ ਮੈਂ ਪਤਾ ਨੀ ਕਿੱਧਰ ਗਈ ਆ। ਪਹਿਲਾਂ ਮੈਂ ਵੇਖਿਆ ਬਾਰੇ ਮੱਝ ਵਾਲੇ ਮੈਂ ਉੱਜਰ ਹੋਣੀ ਪੱਠੇ ਪਾਉਣ ਡਈ ਮੱਝ ਨੂੰ। ਤੇ
ਨਹੀਂ ਪੱਠੇ ਨਹੀਂ ਸੀ ਮੈਂ ਪਾਉਣ ਡਈ ਪੱਠੇ ਤੇ ਤੁਸੀਂ ਪਾ ਗਏ ਸੀਗੇ।
ਹਾਂ।
ਤੇ ਉਹ ਮੈਂ ਕਿਹਾ ਚੱਲ ਸਲਗਮ ਪੁੱਟ ਕੇ ਨਾ।
ਤੇ ਮੈਂ ਘਰ ਚਾਹ ਬਣਾਈ ਮੈਂ ਪੀ ਕੇ ਤੇ ਫਿਰ ਇੱਧਰ ਨੂੰ ਆ ਗਿਆ। ਮੈਂ ਵੇਖਦਾ ਭਲਾ ਕਿੱਧਰ ਗਈ ਆ।
ਮੇਰੇ ਲਈ ਬਣਾਈ ਕਿ ਨਹੀਂ?
ਹੈਲੋ
ਹੈਂ? ਤੇ ਤੁਹਾਡੀ ਪਈ ਆ ਪਤੀਲੇ 'ਚ ਤੇ ਮੈਂ ਪੀ ਆਇਆ ਵਾਂ ਤੇਰੀ ਤੇ ਕਰਨ ਦੀ ਪਈ ਆ।
ਉਹ ਵੇ ਸਾਡੀ ਨਿਆਣੇ ਆ ਜਾ ਅੱਛਾ ਅਨੂ?
ਇੱਧਰ ਕੌਣ ਆ? ਕਿੱਥੇ ਆ?
ਉਹ ਵੇ ਬਾਰੀ ਥਾਣੀ ਡਈ ਵਾਜਾਂ ਮਾਰ
ਨਾ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ ਬਿੱਲੀ ਸਾਡੀ ਕਿੱਥੇ ਵੜੀ ਏ? ਇੱਧਰ ਹੀ ਆਇਆ ਪੁੱਤ।
ਆ ਗਈ ਮੈਂ।
ਉਹ ਐਵੇਂ ਪੁੱਤ ਇੱਧਰ ਦੀ ਆ ਜਾ।
ਪਤਾ ਕੀ ਆ?
ਹਾਂ।
ਤੁਸੀਂ ਤਾਂ ਹੁਣ ਆਏ ਮੈਂ ਤਾਂ ਸਲਗਮ ਕਿੰਨੇ ਪੁੱਟ ਕੇ ਤੇ ਲੈ ਗਈ ਉੱਥੇ।
ਹਾਂ।
ਤੇ ਮੈਂ ਕਿਹਾ ਚੱਲ ਹੋਰ ਥੋੜੇ ਜਿਹੇ ਪੁੱਟ ਲੈਨੇ ਆ। ਇਹ ਰਿੱਝੇ ਹੁਣ ਤੇ ਵਾਵਾ ਫਿਰ ਸਾਗ ਵਾਂਗੂ ਤੜਕ ਲਈਦੇ ਇੱਕ ਦੋ ਵਾਰਾਂ।
ਆਹ ਮਤਲਬ ਵਾ ਕਾਫੀ ਹੋ ਗਏ ਸਲਗਮ ਨਾ।
ਸਲਗਮ ਤੇ ਕਿਤੇ ਮੈਂ ਨਹੀਂ ਆ ਕਿਤੇ ਵੇ ਭਰਮਾਰ ਪਈ ਆ।
ਹਾਂ।
ਸਲਗਮ ਵਾਧੂ ਅਜੇ ਤੇ ਬਰਸਨ ਚ ਵੀ ਹੋਣੇ ਆ।
ਉਧਰ ਤੇ ਵੱਟ ਪੂਰੀ ਬੀਜੀ ਆ ਤੇ।
ਹਾਂ ਆ ਜਿਹੜੇ ਗੇਤੀ ਨਹੀਂ ਤੁਸੀਂ ਵੱਟ ਤੇ ਲਾਏ।
ਹਾਂ ਮੰਨਾ ਪਟਾ ਦੇ ਮਾਮਾ ਨਾ ਬੇਟਾ।
ਆ ਜਾ ਪੁੱਤ ਮੋਟੇ ਮੋਟੇ ਪੁੱਟ ਲਈਏ।
ਤੇ ਉਹ ਇਹ ਮੈਂ ਪਹਿਲੀ ਵਾਰ ਸਲਗਮ ਬਣ ਲੱਗੇ ਨਾ ਸਾਡੇ ਘਰ।
ਸ਼ਲਗਮ ਬਣਨੇ ਆ
ਸਾਡੇ ਘਰ ਵੀ ਪਹਿਲੀ ਵਾਰੀ ਬਣ ਲੱਗੇ ਤੇ ਸਾਡੇ ਆਪਣੇ ਹੀ ਸਲਗਮ ਬਣ ਲੱਗੇ।
ਹਾਂ ਇਹ ਬੀਜੇ ਥੋੜੇ ਗੇਤੇ ਸੀ ਤੇ ਪਹਿਲਾਂ ਹੋ ਗਏ ਰੈਡੀ ਹਨਾ।
ਅੱਗੇ ਮੈਂ ਬੜੇ ਬੜੇ ਮੋਟੇ ਖੜੇ ਪੁੱਟ ਕੇ।
ਉਹ ਜੇ ਪੱਕੇ ਹੋਣਗੇ ਤੇ ਮੱਝ ਨੂੰ ਪਾ ਦਿਓ ਹਨਾ। ਤੇ ਕੂਲੇ ਕੂਲੇ ਰੱਖ ਲਿਓ ਹਨਾ।
ਨਹੀਂ ਪੱਕੇ ਨਹੀਂ ਲੱਗਦੇ ਤੇ ਕੂਲੇ ਹੀ ਆ।
ਹੈ ਨੀ ਪੁੱਟੇ ਜਾਂਦੇ
ਕਿਉਂ ਪੁੱਟੇ ਕਿਉਂ ਜਾਂਦੇ?
ਦੁੱਧ ਪੀਏ ਤੇ ਪੁੱਟੇ ਜਾਣ।
ਮੇਰੇ ਚ ਜਾਨ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ ਨਿਆਣੀ ਹੈ ਵਿਚਾਰੀ।
ਆਂਦੀ ਨਹੀਂ ਪੁੱਟੇ ਜਾਂਦੇ ਬੜੀ ਛੇਤੀ
ਇਹਨਾਂ ਨੂੰ ਫੇਰ ਵੱਢ ਕੇ ਤੇ ਫੇਰ ਧੋ ਕੇ ਛਿੱਲ ਕੇ ਬਾਅਦ ਚ ਬਣਾਉਣੇ ਹਨਾ।
ਉਹ ਵੇ ਉਧਰ ਵੇਖੋ ਉਹ ਵੇ ਮੈਂ ਕੰਧ ਤੇ ਇੱਕ ਟੱਬ ਭਰ ਕੇ ਆਈ ਆ।
ਹਾਂ ਅੱਛਾ ਅੱਛਾ।
ਉਹ ਤਾਂ ਧੋ ਕੇ ਰੱਖੇ ਆ।
ਠੀਕ ਆ ਠੀਕ ਆ। ਚੱਲ ਥੋੜੇ ਹੋਰ ਪੁੱਟ ਲਾ ਹਨਾ।
ਪਰ ਮੈਨੂੰ ਮੈਨੂੰ ਥੋੜੇ ਥੋੜੇ ਲੱਗਣ ਡਏ ਸੀਗੇ।
ਹਾਂ।
ਤੇ ਮੈਂ ਕਿਹਾ ਚੱਲ ਮੈਂ ਹੋਰ ਥੋੜੇ ਜਿਹੇ ਪੁੱਟ ਲੈਣੀ ਆ।
ਇਹਨਾਂ ਨੂੰ ਛਿੱਲ ਕੇ ਪੂਰੀ ਤਰੀਕੇ ਨਾਲ।
ਹਾਂ ਹਾਂ ਹਾਂ।
ਤੇ ਮੁੜ ਕੇ ਸਾਗ ਵਾਂਗੂ ਬਣਨਾ ਇਹਨਾਂ ਹਾਂ ਐ ਘੁਲ ਜਾਣਾ ਵੇਖੀ ਵਧੀਆ ਤਰੀਕੇ ਨਾਲ।
ਹਾਂ ਹਾਂ ਘੋਟਵੇਂ ਬਣਾਉਣੇ ਆ ਕਿ ਨਹੀਂ ਘੋਟਵੇਂ ਬਣਾਉਂਗੀ ਕਿ?
ਅੱਛਾ ਅੱਛਾ।
ਦੂਜੇ ਨਹੀਂ ਬਣਾਉਣੇ।
ਤੇ ਮੁੜ ਕੇ ਮੱਖਣ ਪਾ ਕੇ ਤੇ ਖਾਵੇ ਬਹੁਤ ਹੀ ਸਵਾਦ ਬਣਦੇ ਹਨਾ।
ਨਿਆਣੇ ਦੂਜੇ ਖਾਣੇ ਨਹੀਂ ਆ ਪਾਲਕ ਪਾ ਕੇ
ਹਾਂ ਆ ਵੈਸੇ ਵੀ ਆਂਦੇ ਆ ਵੀ ਡਾਕਟਰ ਵੀ ਜੇ ਸਲਗਮ ਹੁੰਦੇ ਖਾਣ ਲਈ ਬਹੁਤ ਵਧੀਆ ਹਾਜ਼ਮੇ ਲਈ ਹਨਾ।
ਮੇਰਾ ਇਰਾਦਾ ਥੋੜੇ ਕੁ ਸਲਗਮਾਂ ਦੀ ਖੀਰ ਬਣਾ ਲਾਂਗੇ।
ਆਹੋ ਪਰ ਉਹ ਖੀਰੀ ਬਣਾਈ ਸੀ।
ਹਾਂ।
ਤੇ ਇੱਕ ਵਾਰੀ ਨਾ ਮੈਂ ਗਿਆ ਸੀ ਉਹ ਪਤਾ ਨਵਜੋਤ ਭਾਜੀ ਨਾਲ ਗਿਆ ਸੀ ਉਹਨਾਂ ਦੇ ਨਾਨਕੇ।
ਅੱਛਾ ਅੱਛਾ।
ਉਹਨਾਂ ਦੀ ਮਾਮੇ ਦੀ ਕੁੜੀ ਨੇ ਖਵਾਲੀ ਮੈਨੂੰ ਤਾਂ ਆਂਦੀ ਵੀਰ ਜੀ ਖਾਓ ਭਲਾ ਕੀ ਚੀਜ਼ ਆ? ਮੈਂ ਕਿਹਾ ਦੀਦੀ ਹੈ ਬੜੀ ਸਵਾਦ ਆ ਪਤਾ ਨੀ ਕੀ ਚੀਜ਼ ਆ।
ਕਰਨਾ ਕੀ ਆ?
ਤੇ ਉਹ ਨਾ ਵਿੱਚੇ ਘਰ ਰਹਿ ਗਈ ਆ। ਲੈ ਵੀ ਉਹਨਾਂ ਬਾਊ ਤੂੰ ਝੁੰਮਣਾ ਨਾ ਖੀਰ ਬਣਾਈ।
ਹਾਂ ਅੱਜ ਸਾਰੇ ਜਣੇ ਆਂਦੇ ਸੀ ਅੱਜ ਬੜੇ ਰੈਡੀ ਸ਼ੈਡੀ ਹੋਇਆ ਕਰਨ। ਅੱਜ
ਖੀਰ ਬਣਾਈ ਉਹਨਾਂ ਬਾਊ ਮੇਰੀ ਗੱਲ ਕਰਨ ਪੂਰੀ ਹੁੰਦੇ ਉਹਨਾਂ ਖੀਰ ਬਣਾਈ ਬੂ ਸਲਗਮਾਂ ਦੀ ਬਿੱਲੀ ਕਸ਼ ਕਰਕੇ ਦੀਦੀ ਨੇ।
ਹਾਂ ਹਾਂ ਹਾਂ
ਲੈ ਵੀ ਬਹੁਤੀ ਜ਼ਿਆਦਾ ਸਵਾਦ। ਮੈਨੂੰ
ਅੱਛਾ
ਲੈ ਪਿਛਲੀ ਵਾਰੀ ਅਸੀਂ ਨਹੀਂ ਖਵਾਈ ਤੁਹਾਨੂੰ ਬਣਾ ਕੇ ਯਾਰ ਗਾਜਰਾਂ ਦੀ।
ਦੱਸਿਆ ਵੀ ਇਦਾਂ ਇਦਾਂ ਬਣਦੀ ਫਿਰ ਉਹਨੇ।
ਗਾਜਰਾਂ ਦੀ ਬਣਾਈ ਸਲਗਮਾਂ ਦੀ ਵੀ ਬਣਾਈ ਸੀ
ਉਹ ਤੇ ਸ- ਉਹ ਮੈਨੂੰ ਚੇਤਾ ਨਹੀਂ ਪਰ ਜੇ
ਹਾਂ ਮਤਲਬ
ਤੂੰ ਇੱਥੇ ਨਹੀਂ
ਮੈਂ ਜਿਹੜੀ ਗਾਜਰਾਂ ਦੀ ਖੀਰ ਖਾਧੀ ਨਾ ਉਹ ਤੇ ਲੈ ਵੀ ਜਿੱਦਾਂ ਹਲਵਾ ਹੁੰਦਾ ਇਦਾਂ ਲੱਗਦੀ ਸੀ।
ਹਾਂ ਤੇ
ਬਹੁਤ ਹੀ ਜ਼ਿਆਦਾ ਟੇਸਟ ਬਣਦੀ ਹੈ ਮਿੱਠੇ ਹੁੰਦੇ ਨਾ ਇਹ।
ਬਹੁਤ ਜ਼ਿਆਦਾ tasty। ਤੇ ਅੱਜ ਆਪਾਂ ਹੈਗੇ ਸੀ ਵੀਡੀਓ ਤੋਂ ਫ੍ਰੀ ਵੀਡੀਓ ਜਿਹੜੀ ਨਿੱਕੇ ਚੈਨਲ ਵਾਲੀ ਉਹ ਸਾਡੇ ਬਣ ਨਹੀਂ ਘਰੇ। ਉਹ ਟਾਈਮ ਸਿਰ ਬਣਾ ਕੇ ਤੇ ਫ੍ਰੀ ਆ ਤੇ ਅੱਜ ਘਰ ਦੇ ਕੰਮ ਕਰਨੇ ਆ ਤੇ ਮੈਂ ਵੀ ਮੈਂ ਕਿਹਾ ਘੜੀ ਯਾਰਾਂ ਦੋਸਤਾਂ ਲਾਗੋਂ ਘੁੰਮ ਫਿਰ ਆਵਾਂ ਹਾਂਜੀ ਟਾਈਮ ਸਿਰ।
ਅੱਜ ਨਹਾ ਧੋ ਲਿਆ ਸਾਰਿਆਂ।
ਨਹੀਂ ਸਾਰਿਆਂ ਨੇ ਨਹਾ ਧੋ ਲਿਆ ਅੱਜ ਸਾਡੇ ਕਰਨ ਨੇ ਨਹਾ ਧੋ ਲਿਆ।
ਲੈ ਅੱਜ ਨਾ ਤਾਂ ਮੈਂ ਰੋਜ਼ ਹੀ ਨਹਾਉਣਾ ਵਾ।
ਨਹੀਂ ਮੈਂ ਤਾਂ ਰੋਜ਼ ਨਹਾਉਣਾ ਉਦਾਂ
ਵਾਕਿਆ ਇੱਕ ਗੱਲ ਹੈਗੀ ਇਹਦੀ ਪੱਕੀ ਇਹ ਗੱਲ ਮੰਨਣੀ ਪਊਗੀ।
ਹੂੰ
ਮੇਰੇ ਵਰਗੀ ਦਾ ਭਾਵੇਂ ਇੱਕ ਅੱਧਾ ਅਵਲ ਤੇ ਨਹੀਂ ਜੇ ਮਿਸ ਹੋ ਵੀ ਜਾਵੇ ਪਰ ਕਰਨ ਨੇ ਨਹੀਂ ਆਪਣਾ ਮਿਸ ਕਰਨਾ ਨਹਾਉਣਾ ਇਹਨੇ
ਹਾਂ ਚੱਲ ਹੋਣਾ ਚਾਹੀਦਾ ਵਾ।
ਚਲੋ ਮੈਂ ਫਿਰ ਆ ਗਿਆ ਪਿੰਡੋਂ ਹੋ ਕੇ ਤੁਸੀਂ ਫਿਰ ਕਰੋ ਗਾੜੀ ਵਲੌਗ ਕੰਟੀਨਿਊ
ਪੱਕਾ ਨਹਾਉਣਾ ਹੀ ਨਹਾਉਣਾ
ਆਹੋ ਤੇ ਬਾਈਕ ਮੜੀ ਰਹਿੰਦੀ ਮੈਂ ਜਾਣਾ ਅੱਡੇ ਲੈਣ ਸਮਾਨ ਜਿਹਾ ਹਾਂਜੀ ਇਹ ਵਿੱਚ ਪੈਣਾ ਜਿਹੜਾ
ਕੰਟੀਨਿਊ ਕੀ ਕਰਨਾ ਵਲੌਗ ਅਜੇ ਤੇ ਹੈਗਾ ਥੋੜਾ ਸਮਾਨ ਲੈਣ ਜਾਣਾ ਪਾਪਾ ਨੇ ਤੇ ਤੂੰ ਏਦਾਂ ਕਰ ਵੀ ਉਹ ਆ ਮਾੜੇ ਜੇ ਕਰਾ ਜਾ ਮੈਂ ਸਬਰ ਤੋਂ ਧਵਾ ਜਾ
ਚਲੋ ਧਵਾ ਦੋ ਤੇ ਨਾਲ ਛੇਲੀਏ ਚਲੋ।
ਹਾਂਜੀ ਚਲੋ ਆ ਜਾਓ ਫਿਰ।
ਚੱਲ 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 ਇਹਨਾਂ ਦੇ ਹਾੜੇ ਲਾ ਕੇ ਨਾ ਪੱਤੇ ਪੁੱਤੇ ਜੇ ਤੇ ਮੱਝ ਨੂੰ ਸੁੱਟ ਦੋ ਆੜੀ ਮੱਝ ਨੂੰ ਪਾ ਦੋ।
ਧਵਾ ਦੇ ਕੋਹ ਮੈਂ ਉੱਥੇ ਬਾਲਟੇ 'ਚ ਨਹੀਂ ਬਾਲਟੇ 'ਚ ਪਏ ਆ।
ਹਾਂ।
ਉਹ ਵੇ ਕਿੰਨੇ।
ਹਾਵੀ ਚੱਕ ਲਾ।
ਉਹ ਲੈ ਫੜ ਚੱਕ ਲਈ। ਸਿਰ ਤੇ?
ਹੋਰ ਛੇਤੀ ਚੱਕ ਲਾ।
ਪਿਛਲੀਆਂ ਬੁੱਢੜੀਆਂ ਕਰਨੇ ਪਾਪਾ ਪਿਛਲੀਆਂ ਬੁੱਢੜੀਆਂ ਨਾ ਇਦਾਂ ਸਿਰ ਤੇ ਬਾਲਟਾ ਪਤਾ ਨਹੀਂ ਕਿੱਦਾਂ ਟਿਕਾ ਲੈਂਦੀਆਂ ਸੀ।
ਬੈਲੈਂਸ ਹੁੰਦਾ ਸੀ ਪ੍ਰੈਕਟਿਸ ਹੁੰਦੀ ਸੀ ਉਹਨਾਂ ਦੀ।
ਏ
ਮੇਹਲਾ ਸਾਡੇ ਪਹਿਲੋਂ ਗਾਈਆਂ ਇੱਧਰ ਕਿੰਨੀਆਂ ਹੁੰਦੀਆਂ ਹਨ
ਕਰਨ ਕਰਨ ਵੇਖਿਆ ਮੇਰੇ ਟਿਕ ਗਿਆ
ਉਹ ਗਿਆ ਈ। ਯਾਰ।
ਹਾਂਜੀ ਫਿਰ। ਮੰਮਾ ਜੀ ਤੁਸੀਂ ਤੇ ਮੈਂ ਰਸ- ਮੈਂ ਸੋਚਣ ਡਈ ਕਿ ਮੈਂ ਅਰੇ ਉਹਨੇ ਕੀ ਤੋੜਿਆ ਇੱਥੇ ਤੇ ਕਾਫੀ ਯਾਰੇ ਤੁਸੀਂ ਅਹ, ਤੋੜ ਕੇ ਰੱਖੇ ਹੀ ਹੈ ਪਹਿਲਾਂ ਹੀ।
ਹਾਂਜੀ ਹਾਂਜੀ। ਤੋੜੇ ਨਹੀਂ ਹੁੰਦੇ ਪੁੱਟੇ ਹੁੰਦੇ ਆ ਤੇ ਆ ਵੇਖ ਅੱਗੇ ਬਾਲਟੇ 'ਚ ਵੇਖ ਕਿੰਨੇ ਆ।
ਉਹ ਕੋਈ ਗੱਲ ਨਹੀਂ ਬੁੱਟੇ ਤੋੜੇ ਕੁੱਖ ਨਹੀਂ ਹੁੰਦਾ।
ਹੁਣ ਗਾਂ ਗਾਂ ਨਿਆਣਿਆਂ ਨੂੰ ਕੀ ਪਤਾ ਲੱਗਣਾ ਸਲਗਮ ਪੁੱਟੀ ਦੇ ਕੇ ਤੋੜੀ ਦੇ ਆ। ਆਹੋ ਆ ਵੇਖਾਂ ਅਜੇ ਤੇ ਆਵੇ ਕਿੰਨੇ ਪਏ ਇੱਥੇ ਕਰਨ ਵਾਲੇ।
ਹਾਂਜੀ।
ਮੈਂ ਕਿਹਾ ਚੱਲ ਹੁਣ ਇੱਕ ਵਾਰੀ ਰਿੱਝੇ ਹੋਣਗੇ ਨਾ ਤੇ ਤੁਹਾਡੇ ਚਾਰ ਦਿਨ ਲੰਘ ਜਾਣਗੇ। ਰੋਜ਼ ਦਿਹਾੜੀ ਮੇਰੇ ਕੋਲ ਨਹੀਂ ਤੜਕੇ ਲੱਗਦੇ।
ਇਹ ਵੀ ਗੱਲ ਆ ਭਾਵੇਂ ਸਾਗ ਹੋਵੇ ਭਾਵੇਂ ਸ਼ਲਗਮ ਸਾਡੇ ਘਰ ਪੰਜ ਦਿਨ ਚੱਲਣਾ ਹੀ ਚੱਲਣਾ ਵਾ।
ਚੱਲਣਾ ਤੇ ਵਿੱਚ ਜਿਹੜੀਆਂ ਸਬਜ਼ੀਆਂ ਮੰਗਣੀਆਂ।
ਸਬਜ਼ੀਆਂ ਤੇ ਫਿਰ ਵੇਖੋ ਅੱਕ ਹੀ ਜਾਂਦਾ ਹੁੰਦਾ ਬੰਦਾ।
ਅੱਛਾ ਅੱਛਾ। ਸਾਗ ਤਾਂ?
ਹਾਂਜੀ।
ਸਬਜ਼ੀ ਫੇਰ ਮਾੜੀ ਮੋਟੀ ਨਹੀਂ ਨਾ ਮੰਗਦੀ। ਪਨੀਰ ਤੋਂ ਤੇ ਖੁੰਬਾਂ ਤੋਂ ਥੱਲੇ ਗੱਲ ਨਹੀਂ ਕਰਦੀ।
ਹਾਂਜੀ।
ਹੂੰ
ਪਨੀਰ ਫਿਰ ਸਾਰਿਆਂ ਨੂੰ ਪਸੰਦ ਹੁੰਦਾ ਕਿਹਨੂੰ ਕਿਹਨੂੰ ਪਸੰਦ ਆ ਉਹ ਸਾਰੇ ਕਮੈਂਟਾਂ 'ਚ ਦੱਸਿਓ।
ਅੱਛਾ ਜੀ। ਪਨੀਰ ਅਨੂ ਨੂੰ ਤਾਂ ਬੜਾ ਪਸੰਦ ਵਾ ਬਾਕੀ ਤੇ ਹੋਰ ਕਿਸੇ ਨੂੰ
ਹਾਂਜੀ ਸਾਡੇ ਘਰ ਸਾਰੇ ਜਾਣੇ ਪਨੀਰ ਖਾ ਲੈਂਦੇ ਆ।
ਹਾਂ ਪਨੀਰ ਇੱਕ ਵਧੀਆ ਚੀਜ਼ ਵਾ ਨਾ। ਨਾਲੇ ਅਸੀਂ ਘਰ ਦਾ ਪਨੀਰ ਖਾਂਦੇ ਮੁੱਲ ਦਾ ਤੇ ਖਾਂਦੇ ਨਹੀਂ ਹੈਨਾ?
ਹਾਂਜੀ।
ਅੱਜ ਹੁਣ ਮੈਨੂੰ ਦੱਸ ਵੀ ਤੂੰ ਸਲਗਮ ਖਾਣੇ ਕਿ ਪਨੀਰ ਖਾਣਾ?
ਹਾਂਜੀ। ਅੱਜ ਮੈਂ ਖਾਣਾ ਵਾ ਪਨੀਰ।
ਪਨੀਰ ਅੱਛਾ।
ਲਓ ਜੀ ਆ ਗਏ ਪਾਪਾ ਜੀ ਸਾਡੇ।
ਤੇ ਪਾਪਾ ਜੀ ਅਜੇ ਹੁਣੇ ਹੀ ਵਿੱਚੋਂ ਚਲ ਗਏ ਤੇ ਵਿੱਚੋਂ ਹੀ ਆ ਗਏ ਹੁਣ
ਉਹ ਮੈਂ ਕਰ ਚਲ ਗਿਆ ਛੱਡਣ ਚਲ ਗਿਆ ਕਰਨ ਨੂੰ।
ਹਾਂਜੀ।
ਅੱਛਾ ਅੱਛਾ ਨਹੀਂ ਅਜੇ ਆਵੇ ਲਾਉਣ ਵਾਲੀਆਂ ਪਈਆਂ ਪੂਛਾਂ ਜੀਆਂ ਇਹਨਾਂ ਦੀਆਂ ਹਾਂ ਆ ਲਾ ਦੋ ਮੁੱਢ ਜੇ।
ਹੋ ਗਿਆ ਨਿਬੜ ਗਿਆ ਕੰਮ ਇਹਦਾ? ਹਾਂ
ਮੈਂ ਧੋ ਲਾਂ ਉਹਨਾਂ ਚਿਰ।
ਇੱਕ ਮਿੰਟ
ਲਓ ਜੀ ਆਹ ਵੇਖੋ।
ਅਸੀਂ ਹੁਣ ਆਪਣੀ ਅਸਲੀ ਕੰਮ ਨੂੰ ਲਾਪੇ ਨਾ ਤਿਆਰੀ ਚ ਹੋ ਗਏ ਨਾ ਹੁਣ।
ਹਾਂਜੀ ਹੁਣ ਸਬਜ਼ੀ ਦਾ ਟਾਈਮ ਹੋ ਗਿਆ ਬਣਾਉਣ ਦਾ ਖਾਣ ਪੀਣ ਦਾ।
ਹਾਂ ਖਾਣ ਪੀਣ ਦਾ।
ਤੋਰੀ ਚਲਾਉਣੇ ਮਨ
ਮੈਂ ਹੁਣ ਕੈਮਰਾ ਫੜਿਆ।
ਹਾਂ
ਹੁਣ ਉਹ ਜੇ ਕੈਮਰਾ ਛੱਡੂਗੀ ਤੇ ਫਿਰ ਸਿੱਲੂਗੀ ਤੇ ਕਿੱਦਾਂ?
ਹਾਂਜੀ।
ਹਮ, ਨਾਲੇ ਉਹ ਖਾਣ ਵਾਲਿਆਂ ਚ ਹੋਣਾ।
ਅਸੀਂ ਤੇ ਖਾਣ ਵਾਲਿਆਂ ਚੋਂ ਹੀ ਆ।
ਉਹਨੇ ਤਾਂ ਬਸ ਦੱਸਣਾ ਹੀ ਆ ਵੀ ਸਵਾਦ ਕਿ ਨਹੀਂ।
ਹਾਂ ਚੱਲ ਕੋਈ ਗੱਲ ਨੀ।
ਜਾਂ ਐਉਂ ਤੇ ਜਾਂ ਐਉਂ।
ਨਾ।
ਹੈਨਾ?
ਫਿਰ ਅਸੀਂ ਟੇਸਟ ਕਰਨ ਨੂੰ ਜੱਜ ਬੈਠੇ ਹੁੰਨੇ ਆ।
ਵੀ ਕਿੱਦਾਂ ਦੇ ਬਣੇ ਆ ਕਿੱਦਾਂ ਦੇ ਨਹੀਂ।
ਹੈ ਹੈ ਵਧੀਆ
ਹਾਂ, ਬੱਚੇ ਹੀ ਚੱਜ ਹੁੰਦੇ ਬਾਬਾ ਹੁਣ ਜ਼ਮਾਨਾ ਹੀ ਇਦਾਂ ਦਾ ਆ ਗਿਆ ਵੀ ਸਾਡੇ ਵਾਂਗੂ ਥੋੜਾ ਖਾ ਲਓ ਜੇ ਤਾਂ ਮਿਲ ਗਿਆ ਖਾਣੀ ਹੈ ਤੇ ਖਾਓ।
ਆ ਖਾਣੀ ਪੈਣੀ ਮਾੜੀ ਮੋਟੀ ਜਿੱਦਾਂ ਮਰਜ਼ੀ।
ਹਾਂਜੀ ਪਹਿਲਾਂ ਇਦਾਂ ਹੀ ਹੁੰਦਾ ਸੀ ਮੰਮਾ ਨੇ ਦੱਸਦੇ ਹੁੰਦੇ ਸੀਗੇ ਵੀ ਖਾਣੀ ਚੁੱਪ ਕਰਕੇ ਖਾਓ ਨਹੀਂ ਖਾਣੀ ਤੇ ਕੋਈ ਗੱਲ ਨਹੀਂ।
ਨਹੀਂ ਤੇ ਵਾਰੀ ਫੇ ਸਾਮਾਂ ਨੂੰ ਆਉਣੀ
ਹਾਂ ਤੇ
ਹਾਂਜੀ ਜਾਂ ਚਾਰ ਨਾਲ ਰੋਟੀ ਲਓ ਤੇ ਚੁੱਪ ਕਰਕੇ ਖਾ ਲਓ।
ਹਾਂ ਤੇ ਹੁਣ ਬੱਚੇ ਹੁਣ
ਜੋ ਪੁੱਤ ਬਣਾਉਂਦੇ ਹੁੰਦੇ ਆ
ਹੁਣ ਤੇ ਨਵੀਆਂ ਨਵੀਆਂ ਡਿਮਾਂਡਾਂ ਵਾ ਮੈਨੂੰ ਪੀਜ਼ਾ ਚਾਹੀਦਾ ਮੈਨੂੰ ਬਰਗਰ ਚਾਹੀਦਾ
ਹੁਣ ਬ-
ਨਹੀਂ ਨਾ ਪੁੱਤ ਘਰ ਦੀ ਚੀਜ਼ ਵਾਧੂ ਖਾਣੀ ਚਾਹੀਦੀ
ਮੈਨੂੰ ਮੰਗਵਾ ਕੇ ਦਿਓ।
ਹਮ, ਪਰ ਨਹੀਂ ਅਸੀਂ ਨੀ ਅਜੇ ਤੱਕ ਏਦਾਂ ਦੀਆਂ ਡਿਮਾਂਡਾਂ ਤਾਂ ਨਹੀਂ ਪੂਰੀਆਂ ਕੀਤੀਆਂ।
ਹਾਂਜੀ ਅਸੀਂ ਅਸੀਂ ਵੀ ਕੋਈ ਗੱਲ ਨਹੀਂ ਸਬਜ਼ੀ ਹੋਰ ਬਣਾ ਲੈਨੇ ਅਸੀਂ ਕੋਈ ਵੀ ਨਾਲ ਜਿੱਦਾਂ ਮਾੜੀ ਮੋਟੀ ਪਰ ਅਸੀਂ ਕਦੀ ਪੀਜ਼ਾ
ਹਮ ਹਮ।
ਬਈ ਕਮਾਲ ਹੀ
ਪੂਜ਼ਾ ਵੀ ਘੱਟ ਵੱਧ ਹੀ ਹੁੰਦਾ ਸਾਡੇ ਘਰ।
ਤੁਹਾਨੂੰ ਪਤਾ ਮਾੜੀ ਮੋਟੀ ਫਿਰ ਨਹੀਂ ਚੰਗੀ
ਇਹ ਗੱਲ ਹੈਗੀ ਸਾਡੇ ਪਾਪਾ ਜੀ ਨੇ ਕਦੀ ਵੀ ਇੱਦਾਂ ਦੇ ਕੋਈ ਚੀਜ਼ ਨਹੀਂ ਸਾਡੇ ਪਾਪਾ ਨਾ ਬਿਮਾਰ ਹੋਇਆ ਕਦੀ ਇੱਦਾਂ ਦੀਆਂ ਚੀਜ਼ਾਂ ਨਹੀਂ ਕਦੀ ਖਾਧੀਆਂ।
ਮੈਂ ਪੁੱਤ ਇਹ ਤਲੀ ਜੀ ਖਾਂਦਾ ਤੁਹਾਨੂੰ ਪਤਾ ਹੀ ਆ ਤੁਸੀਂ ਇਹਨਾਂ ਦੱਸਿਆ ਮੈਨੂੰ ਵੀ 버ਗਰ ਹੁੰਦੀ ਚੀਜ਼ ਹੈ ਨਾ ਇਹ ਤਾਂ
ਮੰਮਾ ਕਈ ਕਈ ਵਾਰ ਵਿੱਚੋਂ ਕਰ ਲੈਂਦੇ।
ਹਮ
ਵੇਲਾ ਮੈਂ 버ਗਰ ਕਦੀ ਮਤਲਬ ਖਾਦਾ ਕਦੀ ਨਹੀਂ ਆ ਨਿਊਡਲ
ਤੇ ਨਿਊਡਲ
ਉਹ ਨਿਊਡਲ ਨਿਊਡਲ ਦੀ ਤੇ ਗੱਲ ਹੀ ਛੱਡੋ ਫਿਰ ਤੁਸੀਂ।
ਲਿਆਂਦੇ ਰਹੇ ਚਲੋ ਉਹ ਚੱਲ ਲਿਆਂਦੇ ਰਹੇ ਕਿਤੇ ਕਿਤੇ ਵੀ ਕਿਤੇ ਛੇ ਸਮਾਈ ਤੇ ਕਿਤੇ ਮਤਲਬ ਜ਼ਿਆਦਾ ਹੀ ਹੈ ਨਾ ਨਿਆਣੇ ਆਖਣ ਦੇ
ਪਹਿਲਾਂ ਜਦੋਂ ਸਾਡੇ ਸਭ ਤੋਂ ਜ਼ਿਆਦਾ ਫੇਵ
ਨਾ ਨਾ ਤੁਸੀਂ ਤੇ ਚਲੋ ਹੁਣ ਹਟ ਗਏ ਓ ਜਦੋਂ ਮੇਰੇ ਨਾਲ ਕਿਤੇ ਵੀ ਜਾਣਾ ਤੇ ਤੁਸੀਂ ਨਿਊਡਲ ਪੱਕੇ ਖਾ ਕੇ ਆਉਂਦੇ ਹੁੰਦੇ
ਉਹ ਵੀ ਪਾਪਾ ਦੀ ਇੱਕੋ ਸ਼ੋਪ ਹੀ ਕਾਦੀਆਂ ਹੈਗੀ ਆ ਉੱਥੇ ਜੇ ਬਾਜ਼ਾਰ ਵਿੱਚ ਹੈ ਨਾ।
ਮਤਲਬ ਫਰੈਸ਼ ਬਣਾਉਂਦੇ ਆ ਵਧੀਆ ਬਣਾਉਂਦੇ ਆ ਉਹ ਅਸੀਂ ਲਾਗੇ ਖਲੋ ਕੇ ਆਖਣਾ ਵੀ ਬਣਾਓ ਇਦਾਂ ਦੇ ਵਧੀਆ ਤੇ ਫੇਰ ਖਾ ਲਾਂਗੇ ਆਪਾਂ ਬਾਕੀ ਇੱਕ ਚੀਜ਼ ਹਰ ਇੱਕ ਬੰਦਾ ਖਾਂਦਾ ਹੁੰਦਾ ਇੱਕ ਦੀ ਚੀਜ਼ ਤੇ
ਬਹੁਤ ਜ਼ਿਆਦਾ ਮੈਂ ਦੁਕਾਨ ਇੱਕ ਦਿਨ ਵੇਖਦੀ ਸੀ। ਸਾਡੇ ਘਰ ਜਦੋਂ ਵੀ ਜੇ ਜਿਹੜੀ ਦੁਕਾਨ ਤੇ ਵੀ ਹਰਚੋਵਾਲ ਗੇੜਾ ਵੱਜਣਾ ਸ਼ਹਿਰ ਵੱਜਣਾ ਸਾਡੇ ਨਿਊਡਲ ਘਰ ਆਉਣੇ ਹੀ ਹੁੰਦੇ ਸੀ ਪਰ ਹੁਣ ਸਾਡੇ ਘੱਟ ਗਿਆ ਵਾ।
ਚਲੋ ਪੁੱਤ ਫਿਰ ਤਲੀ
ਹਾਂ ਘੱਟ ਤਾਂ ਆ ਗਿਆ ਆ ਵੇਖੋ ਦੱਸਣ ਹੀ ਗਏ ਸਿੰਘ ਖੰਗ ਖੰਗ ਕੇ
ਨਹੀਂ ਇਹ ਖਾਣਾ ਨਹੀਂ ਲੱਗੀ ਇਹਨੂੰ ਇਹ ਨਾ ਠੰਡ ਚ ਜਾਂਦੀ ਰਹੀ ਸਕੂਲ ਅਸੀਂ ਇਸੇ ਲਈ
ਇਹ ਲੀੜੇ ਨਹੀਂ ਘੱਟ ਪਾਉਂਦੀ।
ਹਾਂਜੀ।
ਕੱਪੜੇ ਘੱਟ ਪਾਉਂਦੀ ਰਹੀ ਆ ਤੇ ਠੰਡ।